ਜੀ, ਸਾਡਾ ਮੁੰਡਾ ਹਰ ਰੋਜ਼ ਦੀ ਤਰ੍ਹਾਂ ਬੇਅੰਤ ਸਿੰਘ ਜੂਸ ਦਾ ਕੰਮ ਕਰਦਾ ਸੀ ਰਿਫਾਈਨਰੀ ਰੋਡ ਦੇ ਉੱਤੇ, ਤੇ ਇਹ ਹਰ ਰੋਜ਼ ਹੀ ਇਸ ਰੋਡ ਦੇ ਉੱਤੇ ਵਾਪਸ ਸ਼ਾਮ ਨੂੰ 7 ਵਜੇ 8 ਵਜੇ ਘਰੇ ਆਉਂਦਾ ਸੀਗਾ। ਉਸੇ ਤਰ੍ਹਾਂ ਹੀ ਕੱਲ੍ਹ ਆ ਰਿਹਾ ਸੀਗਾ ਤੇ ਆਹ ਗੱਡੀ ਜੋ ਪਿੱਛੇ ਖੜੀ ਦਿਖਾਈ ਦੇ ਰਹੀ ਹੈ ਜੀ, ਉਹ ਗੱਡੀ ਵਾਲੇ ਨੇ ਬਹੁਤ ਹੀ ਤੇਜ਼ ਲਿਆ ਕੇ ਗੱਡੀ ਮਗਰੋਂ ਮਾਰੀ ਹੈ।
ਦਾਰੂ ਦਾਰੂ
ਦਾਰੂ ਪੀਤੀ ਸੀਗੀ ਤੇ ਗੱਡੀ ਇੰਨੀ ਤੇਜ਼ ਵੱਜੀ ਕਿ ਸਾਰੀ ਹੀ ਕਲਾੜੀ ਜਿਹੜੀ ਸੀਗੀ, ਰੇਹੜੀ ਬਣੀ ਤਣੀ ਸਾਰੀ ਖਿਲਾਰਤੀ।
ਬਹੁਤ ਜ਼ਿਆਦਾ ਬਲੈਕ।
ਮੁੰਡੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਜੀ। ਅਸੀਂ ਸਾਰੇ ਇਨਸਾਫ ਚਾਹੁੰਦੇ ਹਾਂ ਵੀ ਪੂਰੀ ਬਣਦੀ ਕਾਰਵਾਈ ਉਹ ਗੱਡੀ ਵਾਲੇ ਤੇ ਕੀਤੀ ਜਾਵੇ ਜੀ।
ਘਟਨਾ ਵਾਪਰੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪਿੰਡ ਸੇਖੂ ਦਾ ਜੀ, ਮੇਰਾ ਨਾਮ ਕੁਲਦੀਪ ਹੈ। ਇਹ ਜਿਹੜਾ ਬੇਅੰਤ ਸਿੰਘ ਲੜਕਾ ਸੀ, ਇਹ ਮੇਰੇ ਤਾਏ ਦਾ ਲੜਕਾ ਸੀ। ਡੇਲੀ ਕਹਿਣ ਦਾ ਮਤਲਬ ਇੱਥੇ ਰਿਫਾਈਨਰੀ ਦੇ ਰੋਡ ਦੇ ਉੱਤੇ ਇਹ ਜੂਸ ਦੀ ਰੇਹੜੀ ਲਾਉਂਦਾ ਸੀ। ਕਹਿਣ ਦਾ ਮਤਲਬ ਇੱਕ ਘਟਨਾ ਵਾਪਰੀ ਹੈ ਜਦੋਂ ਜੀ ਉਹ ਆਪਦੀ ਸਹੀ ਜਗ੍ਹਾ 'ਤੇ, ਕਹਿੰਦਾ ਸਹੀ ਰਸਤੇ 'ਤੇ ਆਪਦੇ ਆ ਰਿਹਾ ਸੀ। ਜਿਹੜੀ ਗੱਡੀ ਵਾਲਾ ਸੀ ਬੰਦਾ ਜੀ, ਉਹਦੀ ਬਹੁਤ ਜ਼ਿਆਦਾ ਹੀ ਦਾਰੂ ਪੀਤੀ ਸੀ। ਉਸ ਨੇ ਕਹਿਣ ਦਾ ਮਤਲਬ ਪਿੱਛੋਂ ਇੰਨੀ ਹੀ ਤੇਜ਼ ਗੱਡੀ ਮਾਰੀ, ਕਹਿਣ ਦਾ ਮਤਲਬ ਸਾਡੇ ਕਹਿਣ ਦਾ ਮਤਲਬ ਬੇਅੰਤ ਸਿੰਘ ਦੀ ਮੌਤ ਮੌਕੇ 'ਤੇ ਹੀ ਹੋ ਗਈ। ਅਸੀਂ ਤਾਂ ਇਹ ਚਾਹੁੰਦੇ ਹਾਂ ਜੀ, ਬਣਦੀ ਕਾਰਵਾਈ ਹੈ ਜਿਹੜੀ ਉਹਨਾਂ 'ਤੇ ਜ਼ਰੂਰ ਕੀਤੀ ਜਾਵੇ। ਹਾਲੇ ਤੱਕ ਸਾਡੀ ਅਪੀਲ ਨਹੀਂ ਸੁਣੀ ਜੀ। ਅਸੀਂ ਜਾ ਕੇ ਵੀ ਆਏ, ਚੌਂਕੀ ਦੇ ਵਿੱਚ ਵੀ ਜਾ ਕੇ ਆਏ। ਉਹਨਾਂ ਨੇ ਕਹਿਣਾ ਮਤਲਬ ਸਾਨੂੰ ਮਿੱਠੀਆਂ ਗੱਲਾਂ ਮਾਰ ਮੁਰਵਾ ਕੇ ਕਹਿਣਾ ਮਤਲਬ ਉੱਥੋਂ ਤੋਰਤਾ।
ਦੋਸ਼ੀ ਗ੍ਰਿਫਤਾਰ ਹੈ?
ਹਾਂਜੀ।
ਦੋਸ਼ੀ ਗ੍ਰਿਫਤਾਰ ਹੈ?
ਹਾਂਜੀ।
ਅਦਰਵਾਇਜ਼ ਤੁਹਾਡੀ ਜੇ ਨਹੀਂ ਕੋਈ ਸੁਣਵਾਈ ਹੁੰਦੀ, ਅੱਗੇ ਕਾਰਵਾਈ ਕੀ ਕਰੋਗੇ?
ਅਸੀਂ ਤਾਂ ਫਿਰ ਰੋਡ 'ਤੇ ਰੱਖਣਾ ਜੀ, ਫਿਰ ਕਾਰਵਾਈ ਤਾਂ ਫਿਰ ਹੁਣ ਧਰਨਾ ਲਾਵਾਂਗੇ ਇਸ ਤਰ੍ਹਾਂ ਹੀ ਫਿਰ, ਜੇ ਨਹੀਂ ਸਾਡੀ ਕਾਰਵਾਈ ਜਿਹੜੀ ਕੀਤੀ ਨਹੀਂ ਗਈ ਉਹਨਾਂ ਦੇ।
ਧਰਨਾ ਲਾਵਾਂਗੇ।
ਅਸੀਂ ਆਪਦੀ ਜਿਹੜੀ ਲਾਸ਼ ਉਹਦਾ ਮਿੱਟੀ ਹੋਈ ਗਈ, ਅਸੀਂ ਕਹਿੰਦਾ ਮਿੱਟੀ ਨੂੰ ਅਸੀਂ ਰੋਡ ਦੇ ਉੱਤੇ ਰੱਖਾਂਗੇ। ਕਹਿੰਦਾ ਮਤਲਬ ਆਪਣਾ ਬਣਦਾ ਇਨਸਾਫ ਅਸੀਂ ਉਹਨਾਂ ਤੋਂ ਲਵਾਂਗੇ ਜੀ।